ਪੰਜਾਬ ਦੇ ਵਿੱਚ 3 ਸਾਲ ਤੋਂ ਸਰਕਾਰ ਬਣੀ ਹੈ, ਭਾਵੇਂ 600 ਯੂਨਿਟ 2 ਮਹੀਨਿਆਂ ਦੀ ਬਿਜਲੀ ਦੇਣ ਦੀ ਗੱਲ ਸੀ, ਤੁਹਾਡੇ ਸਾਹਮਣੇ 90% ਲੋਕਾਂ ਦੇ ਬਿੱਲ ਅੱਜ ਜ਼ੀਰੋ ਆ ਰਹੇ ਨੇ।
ਬਾਈ, ਕੀ ਹਾਲ ਨੇ?
ਠੀਕ ਹੈ ਬਾਈ, ਠੀਕ ਹੈ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਬਾਈ, ਆ ਆਇਆ ਮੇਰਾ ਬਿੱਲ।
ਭਾਬੀ, ਤੁਹਾਡਾ ਬਿੱਲ ਆਇਆ?
ਹਾਂ ਵੀਰੇ, ਆ ਹੈ ਮੇਰਾ ਬਿੱਲ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਹਾਂ, ਇਹ ਹੈ ਸਾਡਾ ਬਿੱਲ।
ਭਈਆ, ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਵਕਤ ਪਿਆ, ਮੇਰੇ ਬਿਜਲੀ ਦੇ ਬਿੱਲ ਤੇ ਜ਼ੀਰੋ ਲਿਖਿਆ ਆਇਆ। ਮੈਨੂੰ ਤਾਂ ਡਰ ਲੱਗ ਰਿਹਾ, ਕਿਤੇ ਮੇਰਾ ਸੁਪਨਾ ਤਾਂ ਨਹੀਂ?
ਬਾਈ, ਇਹ ਸੁਪਨਾ ਨਹੀਂ, ਸੱਚ ਹੈ।
ਮਾਨ ਸਰਕਾਰ ਕਰਕੇ ਸਾਡੇ ਸਭ ਦੇ ਬਿੱਲ ਜ਼ੀਰੋ ਆਏ ਨੇ।
ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਤਰੱਕੀ ਹੋਈ ਹੈ। ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਤਾਂ ਸਾਡੇ ਘਰੇ ਸਾਈਕਲ ਆਇਆ।
ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਮੇਰੇ ਕੋਲ ਸਿਲਾਈ ਮਸ਼ੀਨ ਆਈ।
ਤੇ ਮੈਂ ਆਪਣੇ ਜਵਾਕ ਨੂੰ ਲੈਪਟਾਪ ਦਵਾ ਸਕਿਆ।
ਸਿਰਫ ਤੇ ਸਿਰਫ ਜ਼ੀਰੋ ਬਿੱਲ ਕਰਕੇ।
600 ਯੂਨਿਟ ਪਰ ਹੋਮ, 1 ਮੀਟਰ ਤੇ 600 ਯੂਨਿਟ, ਉਹਦੇ ਕਿਲੋਵਾਟ ਦੀ ਕੋਈ ਸ਼ਰਤ ਨਹੀਂ ਲਾਈ, ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੈ।
ਫੇਰ ਸਾਡੀਆਂ ਭੈਣਾਂ ਨੂੰ ਬੱਸਾਂ ਦਾ ਸਫ਼ਰ ਫ੍ਰੀ 'ਚ ਦੇਣ ਦੀ ਗੱਲ ਸੀ, ਅੱਜ ਉਹ ਵੀ ਲਾਗੂ ਹੋ ਚੁੱਕਿਆ ਹੈ। ਔਰ ਸਕੂਲ ਆਫ ਐਮੀਨੈਂਸ ਤੁਸੀਂ ਦੇਖ ਰਹੇ ਹੋ, ਸਕੂਲਾਂ 'ਚ ਪਹਿਲੀ ਵਾਰ ਹੋਇਆ, ਜਦੋਂ ਮੀਤ ਹੇਅਰ ਜੀ ਸੀਗੇ, ਇਹਨਾਂ ਨੇ ਬਜਟ ਵਧਾਇਆ ਸਕੂਲਾਂ ਦਾ, ਨਹੀਂ ਤਾਂ ਸਕੂਲਾਂ ਨੂੰ ਪੈਸੇ ਨਹੀਂ ਮਿਲਦੇ ਸੀ। ਅੱਜ ਸਕੂਲਾਂ ਕੋਲੇ ਖਰਚਣ ਜੋਗਾ ਸਮਾਂ ਨਹੀਂ ਹੈ, ਇੰਨੇ ਪੈਸੇ ਸਕੂਲਾਂ ਨੂੰ ਮਿਲੇ ਨੇ। ਕੋਈ ਸਕੂਲ ਐਸਾ ਨਹੀਂ, 20,000 ਸਕੂਲ ਆ ਪੰਜਾਬ 'ਚ, ਜਿੱਥੇ 20-25 ਲੱਖ ਤੋਂ ਘੱਟ ਰੁਪਈਆ ਦਿੱਤਾ ਹੋਵੇ। ਔਰ ਫਿਰ ਮੁਹੱਲਾ ਕਲੀਨਿਕ ਬਣ ਰਹੇ ਨੇ, ਡਿਵੈਲਪਮੈਂਟ ਦੀ ਹਰ ਪਾਸੇ ਲਹਿਰ ਚੱਲ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਣੀ ਟੇਲਾਂ ਤੱਕ ਪਹੁੰਚਾਉਣ ਵਾਸਤੇ ਉਪਰਾਲੇ ਕੀਤੇ ਨੇ, ਤਾਂ ਕਿ ਸਾਡਾ ਥੱਲੇ ਦਾ ਪਾਣੀ ਬਚੇ ਔਰ ਕਿਸਾਨਾਂ ਨੂੰ ਸਹੀ ਢੰਗ ਨਾਲ ਬਿਜਲੀ ਮਿਲੇ, ਪਾਣੀ ਮਿਲੇ। ਤੁਸੀਂ ਦੇਖਿਆ ਪਿੱਛੇ ਜੀਰੀ ਦੀ ਫਸਲ ਦੇ ਸਮੇਂ ਲਗਾਤਾਰ 8 ਘੰਟੇ ਬਿਜਲੀ ਆਉਂਦੀ ਰਹੀ ਹੈ, ਕੋਈ ਕਟੌਤੀ ਨਹੀਂ ਲੱਗੀ। ਔਰ ਹੋਰ ਵੀ ਅੱਜ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਚਾਲੂ ਕੀਤਾ ਗਿਆ, ਉਹ ਵੀ ਇੱਕ ਬਹੁਤ ਵੱਡੀ ਲੋੜ ਹੈ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੈ, ਜਿਹਦੇ ਵਿੱਚ ਕਾਮਯਾਬੀ ਵਾਸਤੇ ਤੁਹਾਡਾ ਸਭ ਦਾ ਸਾਥ ਜ਼ਰੂਰੀ ਹੈ। ਪਿਛਲੇ ਸਮੇਂ ਤੋਂ ਲਗਾਤਾਰ ਪਲਾਨਿੰਗ ਕੀਤੀ ਗਈ ਕਿ ਕੌਣ ਅਮਲੀ ਹੈ, ਕੌਣ ਨਸ਼ੇ ਵੇਚਦਾ ਹੈ, ਕੌਣ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਹੈ। ਉਹ ਸਾਰਾ ਕੁਝ ਡਾਟੇ ਤਿਆਰ ਹੋਣ ਤੋਂ ਬਾਅਦ ਅਮਲੀ ਰੂਪ 'ਚ ਕਾਰਵਾਈਆਂ ਸ਼ੁਰੂ ਹੋ ਗਈਆਂ। ਤੁਸੀਂ ਦੇਖੋਗੇ ਕਿ ਆਉਣ ਵਾਲੇ ਮਹੀਨੇ 'ਚ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇੱਕ ਲਾਮਬੰਦੀ ਕੀਤੀ ਜਾਊਗੀ। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਲਹਿਰ ਦਾ ਹਿੱਸਾ ਬਣੋ ਤਾਂ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਅੱਜ ਵੀ ਇਸ ਹਲਕੇ ਦੀਆਂ ਪੂਰੀਆਂ ਸੜਕਾਂ ਦੀ ਰਿਪੇਅਰ ਦਾ ਪ੍ਰੋਗਰਾਮ ਤਿਆਰ ਹੈ। ਪਿਛਲੇ 9 ਸਾਲਾਂ ਤੋਂ ਜਿਹੜੀਆਂ ਸੜਕਾਂ ਦੀ ਮੁਰੰਮਤ ਨਹੀਂ ਹੋਈ ਸੀ, ਉਹ ਚਾਲੂ ਹੋਣ ਜਾ ਰਹੀ ਹੈ। 2492 ਕਰੋੜ ਦਾ ਇੱਕ ਪੂਰਾ ਪ੍ਰੋਜੈਕਟ ਅਸੀਂ ਪੂਰੇ ਪੰਜਾਬ ਵਾਸਤੇ ਬਣਾਇਆ ਹੈ। ਔਰ ਸਾਡਾ 7500 ਕਰੋੜ ਰੁਪਏ ਦਾ ਰੂਰਲ ਡਿਵੈਲਪਮੈਂਟ ਫੰਡ ਕੇਂਦਰ ਸਰਕਾਰ ਨੇ ਰੋਕ ਰੱਖਿਆ ਹੈ, ਉਹ ਮਿਲ ਜਾਣਾ ਹੈ। ਮਾਨ ਸਾਹਿਬ ਨੇ ਉਹਦੇ ਵਾਸਤੇ ਸੁਪਰੀਮ ਕੋਰਟ 'ਚ ਕੇਸ ਪਾਇਆ ਹੈ, ਉਹ ਮਿਲ ਜਾਣਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਮੀਤ ਹੇਅਰ ਜੀ ਨੂੰ, ਹਰਿੰਦਰ ਧਾਲੀਵਾਲ ਜੀ ਨੂੰ ਔਰ ਅੱਜ ਦੇ ਦੁੱਲਾ ਭੰਗੂ ਸਾਹਿਬ ਨੂੰ ਕਿ ਤੁਸੀਂ ਪਲਾਨਿੰਗ ਤਿਆਰ ਰੱਖੋ। ਜਿਹੜੀਆਂ ਕੱਚੀਆਂ ਸੜਕਾਂ ਨੇ, ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬ 'ਚ ਕੋਈ ਵੀ ਸੜਕ ਕੱਚੀ ਨਹੀਂ ਰਹਿਣ ਦੇਣੀ, ਸਾਰੀਆਂ ਸੜਕਾਂ ਪੱਕੀਆਂ ਕਰਾਵਾਂਗੇ, ਕਿਉਂਕਿ 7500 ਕਰੋੜ ਨਾਲ ਪੰਜਾਬ ਦੀਆਂ ਮੰਡੀਆਂ ਦੇ ਫੜ ਬਣਨੇ ਨੇ, ਪੰਜਾਬ 'ਚ ਮੰਡੀਆਂ ਦੇ ਸ਼ੈੱਡ ਬਣਨੇ ਨੇ ਔਰ ਲਿੰਕ ਸੜਕਾਂ ਪੱਕੀਆਂ ਹੋਣੀਆਂ ਨੇ।